ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ।
ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰਖੂ ਜੀਵਨ ਸਵਾਰ ਕੇ। ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰਖੂ ਜੀਵਨ ਸਵਾਰ ਕੇ।
ਸੁਬਹ ਉੱਠੀਏ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਨਾ ਲੜੀਏ।
ਸੁਬਹ ਉੱਠੇ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ।
ਸੁਬਹ ਉੱਠੀਏ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਨਾ ਲੜੀਏ।
ਸੁਬਹ ਉੱਠੇ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ।
ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ, ਜੋ ਮਨ ਗੁਰੂ ਤਾਈ ਵਿਸਾਰਦੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਪਿੰਡੇ ਤੇਰੇ ਸ਼ਬਦ ਮਾਨ ਹੈ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਪਿੰਡੇ ਤੇਰੇ ਸ਼ਬਦ ਮਹਾਨ ਹੈ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਪਿੰਡੇ ਤੇਰੇ ਸ਼ਬਦ ਮਾਨ ਹੈ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਪਿੰਨੇ ਤੇਰੇ ਸ਼ਬਦ ਮਹਾਨ ਹੈ।
ਰਸ ਪਿੰਡੇ ਤੇਰੇ ਸ਼ਬਦ ਮਹਾਨ ਹੈ, ਜੋ ਰਾਗਾਂ ਵਿੱਚ ਜਾਏ ਗਾਵਦੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਇਸੇ ਬਾਣੀ ਨੇ ਤਾਂ ਕੋਡ ਤਾਈ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਇਸੇ ਬਾਣੀ ਨੇ ਤਾਂ ਕੋਟੇ ਤਾਈ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਇਸੇ ਬਾਣੀ ਨੇ ਤਾਂ ਕੋਡ ਤਾਈ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਇਸੇ ਬਾਣੀ ਨੇ ਤਾਂ ਕੋਟੇ ਤਾਈ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਠੱਗ ਸੱਜਣ ਦਾ ਜੀਵਨ ਸਵਾਰਤਾ ਜੀ, ਸੱਟ ਸ਼ਬਦਾਂ ਦੀ ਮਾਰ ਕੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ।
ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੋ ਜੀਵਨ ਸਵਾਰ ਕੇ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ, ਜੋ ਘੜੀ ਗੁਰੂ ਨਾ ਵਿਸਾਰ ਦੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੋ ਜੀਵਨ ਸਵਾਰ ਕੇ।
ਤੇਰੀ ਅਜਮਤ ਦਾ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੀ ਅਜਮਤ ਦਾ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੀ ਅਜਮਤ ਦਾ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੀ ਅਜਮਤ ਦਾਈ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ, ਕੀ ਲੈਣਾ ਜਿੱਤ ਕੇ ਤੇ ਹਾਰ ਕੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੋ ਜੀਵਨ ਸਵਾਰ ਕੇ।
ਐਸੀ ਤਰਜ ਅਮਨ ਲਿਖ ਗਈ ਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਐਸੀ ਤਰਜ ਅਮਨ ਲਿਖ ਗਾਈਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਐਸੀ ਤਰਜ ਅਮਨ ਲਿਖ ਗਈ ਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਐਸੀ ਤਰਜ ਅਮਨ ਲਿਖ ਗਾਈਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਜਥੇ ਸਿਮਰਨ ਕਰੀ ਵਡਿਆਈ ਏ, ਜੀ ਨਾਮ ਵਾਲੀ ਪਾਨ ਚੜ ਕੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ,
ਜੋ ਰਖੂ ਜੀਵਨ ਸਵਾਰ ਕੇ,
ਜੋ ਰਖੂ ਜੀਵਨ ਸਵਾਰ ਕੇ, ਜੋ ਰਖੂ ਜੀਵਨ ਸਵਾਰ ਕੇ।